ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਬਿਹਾਰ ਦੇ ਨਾਲ ਸੰਬੰਧਿਤ ਦੋ ਗੱਲਾਂ ਵਾਪਰੀਆਂ। ਇੱਕ ਪਾਸੇ ਤਾਂ ਮਹਾਗਠਬੰਧਨ ਦੇ ਸਾਰੇ ਧੜੇ ਜਿਹੜੇ ਹੈ, ਰਾਸ਼ਟਰੀ ਜਨਤਾ ਦਲ ਲਾਲੂ ਪ੍ਰਸਾਦ ਯਾਦਵ ਵਾਲੇ ਤੇ ਕਾਂਗਰਸ ਪਾਰਟੀ, ਸੀਪੀਆਈ, ਸੀਪੀਐਮ ਤੇ ਸੀਪੀਆਈਐਮ ਲਿਬਰੇਸ਼ਨ ਤੇ ਦੂਜੀਆਂ ਧਿਰਾਂ, ਉਹਨਾਂ ਵੱਲੋਂ ਸੋਲਾਂ ਸਤਾਰਾਂ ਦਿਨ ਦੀ ਇੱਕ ਵੋਟਰ ਅਧਿਕਾਰ ਯਾਤਰਾ ਸ਼ੁਰੂ ਕੀਤੀ ਗਈ ਤੇ ਯਾਤਰਾ ਵੀ ਉਹਨਾਂ ਨੇ ਸਾਸਾਰਾਮ ਤੋਂ ਸ਼ੁਰੂ ਕੀਤੀ ਹੈ, ਜਿੱਥੇ ਦੇਸ਼ ਦੇ ਸਭ ਤੋਂ ਵੱਡੇ ਦਲਿਤ ਨੇਤਾ ਪਹਿਲਾਂ ਪੁਰਾਣੇ ਸਮੇਂ ਦੇ ਜਗਜੀਵਨ ਰਾਮ ਜੀ ਆਇਆ ਕਰਦੇ ਸਨ ਤੇ ਉੱਥੇ ਉਹਨਾਂ ਦਾ ਉਹ ਇੱਕ ਇਤਿਹਾਸਕ ਥਾਂ ਵੀ ਹੈ, ਉੱਥੋਂ ਇਹ ਯਾਤਰਾ ਸ਼ੁਰੂ ਕੀਤੀ ਹੈ। ਤੇ ਇਸ ਦੀ ਜਿਹੜੀ ਪਿਸ਼ਟ ਭੂਮੀ ਹੈ, ਦੋ ਗੱਲਾਂ ਨੇ। ਇੱਕ ਤਾਂ ਰਾਹੁਲ ਗਾਂਧੀ ਵੱਲੋਂ ਕੀਤੀ ਗਈ ਵੋਟ ਚੋਰੀ ਦੀ ਜਿਹੜੀ ਪੀਪੀਟੀ ਸੀਗੀ ਉਹ, ਤੇ ਦੂਜੀ ਬਿਹਾਰ ਦੇ ਵਿੱਚ ਚੱਲ ਰਹੀ ਜਿਹੜੀ ਗਹਿਣ ਨਿਰੀਖਣ ਹੈ ਵੋਟਾਂ ਦਾ, ਉਹ ਦੋ ਚੀਜ਼ਾਂ ਉਹਦੇ ਬੈਕਗਰਾਉਂਡ ਦੇ ਵਿੱਚ ਨੇ, ਪਿੱਠ ਭੂਮੀ ਦੇ ਵਿੱਚ ਨੇ। ਤੇ ਇਹਨਾਂ ਦੇ ਵਿੱਚ ਉਹਨਾਂ ਨੂੰ ਜਿਹੜਾ ਰਿਸਪੌਂਸ ਕੱਲ੍ਹ ਲੋਕਾਂ ਤੋਂ ਮਿਲਿਆ, ਜੋ ਰੈਲੀ ਦਾ ਉਤਸ਼ਾਹ ਤੇ ਹੋਰ ਸੀ, ਉਹ ਦੇਖਣ ਵਾਲਾ ਸੀ ਤੇ ਲੱਗਦਾ ਸੀਗਾ ਕਿ ਬਿਹਾਰ ਨੇ ਬਾਜੀ ਪਲਟ ਦੇਣੀ ਹੈ, ਐਤਕੀ ਨਿਤੀਸ਼ ਕੁਮਾਰ ਤੇ ਬੀਜੇਪੀ ਦੀ ਸਰਕਾਰ ਉਖਾੜ ਦੇਣੀ ਹੈ, ਇਸ ਤਰ੍ਹਾਂ ਦਾ ਲੱਗਦਾ ਸੀ ਉਸ ਤੋਂ ਪ੍ਰਭਾਵ। ਤੇ ਕਿਉਂਕਿ ਉਹਨੇ ਘਰ ਘਰ ਜਾਣਾ ਹੈ। ਤੇ ਦੂਜੀ ਗੱਲ ਇਹ ਹੈ ਵੀ ਇੱਕ ਲੜਾਈ ਕਾਨੂੰਨੀ ਹੁੰਦੀ ਹੈ, ਇੱਕ ਤਕਨੀਕੀ ਹੁੰਦੀ ਹੈ ਵੀ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਚੀਜ਼ਾਂ ਦੱਸਦੇ ਹੋ, ਇੱਕ ਲੋਕਾਂ ਦੀ ਲੜਾਈ ਹੁੰਦੀ ਹੈ ਸੜਕਾਂ 'ਤੇ। ਜੇ ਲੋਕਾਂ ਦਾ ਅਧਿਕਾਰ ਖੁੱਸ ਰਿਹਾ ਤੇ ਲੋਕ ਲੜਦੇ ਨਹੀਂ ਸੜਕਾਂ 'ਤੇ ਆ ਕੇ, ਤਾਂ ਉਹ ਲੜਾਈਆਂ ਕਈ ਵਾਰ ਇੱਧਰ ਉੱਧਰ ਖਿਸਕ ਜਾਂਦੀਆਂ ਨੇ ਤੇ ਉਹ ਸਫਲਤਾ ਨਾਲ ਸਿਰੇ ਨਹੀਂ ਚੜ੍ਹਦੀਆਂ। ਸੋ ਇਹ ਜਿਹੜੀ ਸੜਕਾਂ ਦੀ ਲੜਾਈ ਹੈ, ਇਹਦੇ ਲਈ ਅਸੀਂ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦੇ ਹਾਂ ਜਿਹੜੇ ਇਹ ਲੜਾਈ ਲੜ ਰਹੇ ਹੈ, ਕਿਉਂਕਿ ਲੋਕਤੰਤਰ ਨੂੰ ਬਚਾਉਣ ਦਾ ਤੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦਾ ਵੱਡਾ ਮੁੱਦਾ ਹੈਗਾ ਤੇ ਇਹ ਇਕੱਲੇ ਬਿਹਾਰ ਤੱਕ ਨਹੀਂ, ਸਾਰੇ ਦੇਸ਼ ਦੇ ਵਿੱਚ ਜਾਣਾ ਹੈ ਤੇ ਇਹਦੇ ਲਈ ਉਹ ਸਾਰੇ ਜਣੇ ਜਿਹੜੇ ਹੈ ਉਹ ਅਸੀਂ ਉਹਦੀ ਸਫਲਤਾ ਦੀ ਕਾਮਨਾ ਕਰਦੇ ਹਾਂ। ਦੂਸਰਾ ਦੋਸਤੋ, ਕੱਲ੍ਹ ਹੀ ਚੋਣ ਮਾਨਯੋਗ ਚੋਣ ਕਮਿਸ਼ਨ ਨੇ ਇੱਕ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦੇ 'ਚ ਸਾਰੇ ਕਮਿਸ਼ਨ ਦੇ ਸਾਰੇ ਮੈਂਬਰ ਬੈਠੇ ਸਨ, ਪੂਰਾ ਕਮਿਸ਼ਨ ਉੱਥੇ ਬੈਠਾ ਸੀਗਾ ਤੇ ਉਹ ਬਹੁਤ ਲੰਬੀ ਚੌੜੀ ਪ੍ਰੈਸ ਕਾਨਫਰੰਸ ਹੋਈ ਹੈ। ਉਹਦਾ ਜਿਹੜਾ ਜੇ ਮੁੱਖ ਲੱਬੋ ਲਬਾਬ ਦੱਸਣਾ ਹੋਵੇ ਤਾਂ ਉਹ ਇਹ ਸੀ ਕਿ ਰਾਹੁਲ ਗਾਂਧੀ ਨੇ ਜਿਹੜੇ ਪੀਪੀਟੀ ਕਰਕੇ, ਪ੍ਰੈਸ ਕਾਨਫਰੰਸ ਕਰਕੇ ਜਿਹੜੇ ਦੋਸ਼ ਲਾਏ ਸੀ, ਉਹਨਾਂ ਦਾ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਹੈ ਤੇ ਲੱਗਦਾ ਇਹ ਹੈ ਕਿ ਉਹ ਜਵਾਬ ਘੱਟ ਦਿੱਤੇ ਗਏ ਹੈ ਤੇ ਸਵਾਲ ਜਿਹੜੇ ਪਹਿਲਾਂ ਦੇ ਖੜ੍ਹੇ ਆ ਤੇ ਨਵੇਂ ਜਿਹੜੇ ਸਵਾਲ ਨੇ ਉਹ ਦੁਬਾਰਾ ਹੋਰ ਖੜ੍ਹੇ ਹੋ ਗਏ। ਨਵੇਂ ਸਵਾਲ ਖੜ੍ਹਿਆਂ ਹੋਇਆਂ 'ਚ ਇਹ ਹੋਇਆ ਕਿ ਰਾਹੁਲ ਗਾਂਧੀ ਨੇ ਵੀ ਇੱਕ ਇੱਕ ਲੋਕ ਸਭਾ ਸੀਟ ਦੇ ਸਿਰਫ ਅੱਠਾਂ ਚੋਂ ਇੱਕ ਵਿਧਾਨ ਸਭਾ ਦੇ ਦਾ ਵਿਸ਼ਲੇਸ਼ਣ ਦਿੱਤਾ ਵੀ ਕਿੱਥੇ ਕਿੱਥੇ ਕੀ ਕੀ ਵੋਟਾਂ ਹੈਗੀਆਂ ਨੇ। ਤੇ ਅਨੁਰਾਗ ਠਾਕੁਰ ਨੇ, ਬੀਜੇਪੀ ਦੇ ਆਗੂ ਐਮਪੀ ਹੈ ਜਿਹੜੇ, ਉਹਨਾਂ ਨੇ ਕਈ ਲੋਕ ਸਭਾਵਾਂ ਦੇ ਸਭ ਸਮੁੱਚੀਆਂ ਲੋਕ ਸਭਾਵਾਂ ਦੇ, ਜਾਣੀ ਕਿ ਚਾਲੀ ਪੰਤਾਲੀ ਹਲਕੇ ਬਣ ਗਏ ਜੇ ਚਾਰ ਪੰਜ ਨੇ ਪੰਜ ਨੇ, ਤਾਂ ਉਹਨਾਂ ਦੇ ਬਾਰੇ 'ਚ ਉਹੀ ਗੱਲਾਂ ਕਹੀਆਂ ਜਿਹੜੀਆਂ ਰਾਹੁਲ ਗਾਂਧੀ ਨੇ ਕਹੀਆਂ ਨੇ। ਪਰ ਉਹ ਰਾਹੁਲ ਗਾਂਧੀ ਨੂੰ ਤਾਂ ਕਹਿ ਰਹੇ ਹੈ ਵੀ ਉਹ ਐਫੀਡੇਵਿਟ ਦੇਣ ਸੱਤ ਦਿਨਾਂ ਦੇ ਵਿੱਚ ਵਿੱਚ ਜਾਂ ਲੋਕਾਂ ਤੋਂ ਮਾਫੀ ਮੰਗਣ, ਤੇ ਨਹੀਂ ਫਿਰ ਅਸੀਂ ਸਮਝਾਂਗੇ ਵੀ ਉਹਦੇ ਬੇਬੁਨਿਆਦ ਦੇ ਦੋਸ਼ ਨੇਗੇ। ਇਹ ਇਸ ਤਰ੍ਹਾਂ ਦਾ ਕਿਹਾ ਤੇ ਉਹ ਅਜਿਹੀ ਗੱਲ ਉਹਨਾਂ ਨੇ ਅਨੁਰਾਗ ਠਾਕੁਰ ਦੇ ਬਾਰੇ 'ਚ ਨਹੀਂ ਕਹੀ, ਜਾਣੀ ਕਿ ਇੱਕ ਨਵਾਂ ਸਵਾਲ ਪੈਦਾ ਕਰ ਲਿਆ। ਉਹ ਉਹਨਾਂ ਦੀ ਜਿਹੜੀ ਟੋਨ ਸੀਗੀ, ਟੈਨਰ ਸੀ, ਉਹ ਵੀ ਧਮਕੀ ਭਰਿਆ ਸੀਗਾ। ਤੇ ਜਦੋਂ ਕਿ ਅਨੁਰਾਗ ਠਾਕੁਰ ਦਾ ਜੇ ਕੋਈ ਇਹ ਗੁਨਾਹ ਹੈ ਮੰਨ ਲਓ, ਵੈਸੇ ਤਾਂ ਗੁਨਾਹ ਹੈ ਨਹੀਂਗਾ, ਉਹਨਾਂ ਨੇ ਠੀਕ ਗੱਲਾਂ ਕਹੀਆਂ ਨੇ, ਅਨੁਰਾਗ ਨੇ ਵੀ ਠੀਕ ਕਹੀਆਂ ਨੇ, ਜਿਹਨੂੰ ਕਾਂਗਰਸ ਪਾਰਟੀ ਨੇ ਸਮਝਿਆ ਵੀ ਜਿਹੜੀ ਅਸੀਂ ਗੱਲ ਕਹਿੰਦੇ ਹਾਂ ਇਹਦਾ ਮਤਲਬ ਹੈ ਅਨੁਰਾਗ ਠਾਕੁਰ ਵੀ ਉਹੀ ਗੱਲ ਕਹਿ ਰਿਹਾ, ਇਹਦਾ ਮਤਲਬ ਹੇਰਾਫੇਰੀ ਹੈਗੀ ਹੈ, ਜਾਲੀ ਵੋਟਰ ਕਿਤੇ ਨਾ ਕਿਤੇ ਹੈਗੇ ਹੈ। ਦੂਜਾ ਇਹ ਹੈ ਕਿ ਵੀ ਉਹਦੇ 'ਚ ਪਰੰਜੈ ਗੁਹਾ ਠਾਕੁਰ ਤਾਂ ਇੱਕ ਬਹੁਤ ਪ੍ਰਸਿੱਧ ਪੱਤਰਕਾਰ ਨੇ, ਉਹਨਾਂ ਨੇ ਕੁਝ ਸਵਾਲ ਪੁੱਛੇ। ਉਹਨਾਂ ਨੇ ਕਿਹਾ ਵੀ ਇਹ ਹੜਬੜੀ 'ਚ ਕਿਉਂ ਹੋ ਰਿਹਾ ਬਿਹਾਰ ਦੀ, ਇਹ ਗੱਲ ਠੀਕ ਸੀਗੀ। ਤੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੀ ਸੀ ਕੱਲ੍ਹ ਇਲੈਕਸ਼ਨ ਕਮਿਸ਼ਨ ਕਰ ਰਿਹਾ ਸੀ, ਇਹ ਜਿੱਦਣ ਉਹਨਾਂ ਨੇ ਬਿਹਾਰ ਦੀ ਇਹ ਕਰਾਉਣੀ ਸੀ ਉਹ ਤੋਂ ਪਹਿਲਾਂ ਕਰੀ ਹੁੰਦੀ ਤੇ ਅਸੀਂ ਆਹ ਕਰਾ ਰਹੇ ਹਾਂ, ਆਹ ਗੱਲਾਂ ਨੇ, ਉਦੋਂ ਲੋਕਾਂ ਦੇ ਜਵਾਬ ਦਿੱਤੇ ਹੁੰਦੇ। ਤੇ ਹੁਣ ਤਾਂ ਇਹ ਪ੍ਰੈਸ ਕਾਨਫਰੰਸ ਇਸ ਕਰਕੇ ਨਹੀਂ ਕਰਾਈ ਜਾ ਰਹੀ ਕਿ ਵੀ ਅਸੀਂ ਕੋਈ ਲੋਕਾਂ ਦੇ ਜਵਾਬ ਦੇਣੇ ਆ, ਇਸ ਕਰਕੇ ਹੈ ਕਿ ਅਸੀਂ ਰਾਹੁਲ ਗਾਂਧੀ ਨੂੰ ਠੋਕਣਾ ਹੈਗਾ, ਇਸ ਕਰਕੇ ਕਰੀ ਗਈ ਹੈ। ਤੇ ਦੂਜਾ ਇਹ ਹੈ ਵੀ ਉਦਣ ਕਰੀ ਗਈ ਹੈ ਜਿੱਦਣ ਰਾਹੁਲ ਗਾਂਧੀ ਹੁਣੀ ਇੱਕ ਯਾਤਰਾ ਸ਼ੁਰੂ ਕਰ ਰਹੇ ਹੈ, ਉਸ ਦੇ ਸਮੇਂ ਤੇ ਵੀ ਇਲੈਕਸ਼ਨ ਕਮਿਸ਼ਨ ਦੇ ਉੱਤੇ ਜਵਾਬ ਉੱਠ ਰਹੇ ਹੈ। ਪਰੰਜੈ ਗੁਹਾ ਠਾਕੁਰਤਾ ਨੇ ਉਹਨਾਂ ਨੂੰ ਇੱਕ ਪੁਆਇੰਟਡ ਸਵਾਲ ਪੁੱਛਿਆ ਵੀ ਮਹਾਰਾਸ਼ਟਰ ਦੇ ਵਿੱਚ ਇਹ ਹੈ ਕਿ ਵੀ ਜਿੰਨੇ ਉੱਥੇ ਕੁੱਲ ਵੋਟਰ ਨੇ, ਕਿਉਂਕਿ ਵੋਟ ਬਣਨ ਲਈ ਅਠਾਰਾਂ ਸਾਲ ਤੋਂ ਵੱਡੀ ਉਮਰ ਦਾ ਹੋਣਾ ਜ਼ਰੂਰੀ ਹੈ, ਉਹ ਜਿਹੜੇ ਕੁੱਲ ਵੋਟਰਾਂ ਦੀ ਗਿਣਤੀ ਹੈ ਜਿੰਨੀ ਉੱਥੋਂ ਦੀ ਆਬਾਦੀ ਅਠਾਰਾਂ ਸਾਲ ਤੋਂ ਉੱਪਰ ਹੈ ਉਹਦੇ ਨਾਲੋਂ ਵੱਧ ਨੇ, ਇਹਨੂੰ ਕਿਵੇਂ ਐਕਸਪਲੇਨ ਕਰੋਗੇ? ਇਹਦਾ ਕੋਈ ਜਵਾਬ ਨਹੀਂ ਦਿੱਤਾ। ਤੇ ਉਹਨਾਂ ਨੇ ਹੋਰ ਬਹੁਤ ਸਾਰੇ ਸਵਾਲ ਜਿਹੜੇ ਹੈ ਉਹ ਪੈਦਾ ਹੋਏ ਵੀ ਇਸ ਜਿਹੜੀ ਤੁਸੀਂ ਐਕਸਰਸਾਈਜ਼ ਕੀਤੀ ਅਗਸਤ ਦੇ ਮਹੀਨੇ 'ਚ, ਜਿਹੜੀ ਜਨਵਰੀ ਦੋ ਹਜ਼ਾਰ ਪੱਚੀ 'ਚ ਲਿਸਟ ਬਣੀ ਸੀ, ਉਸ ਲਿਸਟ ਤੋਂ ਬਾਅਦ ਇੰਨੇ ਮਹੀਨਿਆਂ ਦੇ ਵਿੱਚ ਕੋਈ ਬੰਦੇ ਅਠਾਰਾਂ ਸਾਲ ਦੇ ਹੋਏ ਹੋਣਗੇ, ਕੋਈ ਹੋਰ ਹੋਇਆ ਹੋਊ, ਉਹ ਤੁਸੀਂ ਕਿੰਨੇ ਬੰਦੇ ਐਡ ਕੀਤੇ ਹੈ, ਉਹਦਾ ਕੋਈ ਜਵਾਬ ਨਹੀਂ। ਤੇ ਕਿੰਨੇ ਲੋਕਾਂ ਨੇ ਫਾਰਮਾਂ ਦੇ ਨਾਲ ਕੋਈ ਆਪਣੇ ਡਾਕੂਮੈਂਟ ਨਹੀਂ ਲਾਏ, ਇਹਦਾ ਕੋਈ ਜਵਾਬ ਨਹੀਂ। ਕਿੰਨੇ ਜਿਹੜੇ ਵੋਟਰ ਨੇ ਉਹਨਾਂ ਨੂੰ ਬੀ ਐਲ ਓ ਨੇ ਇਹ ਕਹਿ ਦਿੱਤਾ ਵੀ ਤੁਹਾਡਾ ਨਾਂ ਰਿਕਮੈਂਡਡ ਨਹੀਂ, ਤੇ ਉਹਦਾ ਕੀ ਕਾਰਨ ਹੈ ਨਾਂ ਰਿਕਮੈਂਡ ਕਰਨ ਦਾ, ਇਹਦਾ ਕੋਈ ਜਵਾਬ ਨਹੀਂ। ਤੇ ਇਸੇ ਤਰ੍ਹਾਂ ਨਾਲ ਵੀ ਕੋਈ ਇਨਕੁਆਇਰੀ ਨਹੀਂ ਹੋ ਰਹੀ ਵੀ ਜਿਹੜਾ ਐਫੀਡੈਵਿਟ ਸਮਾਜਵਾਦੀ ਪਾਰਟੀ ਨੇ ਯੂਪੀ ਦੀ ਚੋਣ ਤੋਂ ਬਾਅਦ ਦਿੱਤਾ ਸੀਗਾ ਤੇ ਦੱਸਿਆ ਸੀ ਵੀ ਇੰਨੇ ਜਿਹੜੇ ਵੋਟਰ ਨੇ ਉਹ ਨਜਾਇਜ਼ ਨੇ, ਉਹਦਾ ਉਹਦੇ ਤੇ ਕੋਈ ਇਨਕੁਆਇਰੀ ਕਿਉਂ ਨਹੀਂ ਹੋਈ? ਉਹ ਤਾਂ ਐਫੀਡੈਵਿਟ ਵੀ ਦਿੱਤਾ ਹੋਇਆ ਸੀ, ਉੜੀਸਾ ਨੇ ਵੀ ਦਿੱਤਾ ਹੋਇਆ ਸੀ, ਉਹਦੇ ਤੇ ਵੀ ਕੋਈ ਇਨਕੁਆਇਰੀ ਨਹੀਂ ਹੋਈ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਨੇ ਜਿਨ੍ਹਾਂ ਦੇ ਜਵਾਬ ਇਲੈਕਸ਼ਨ ਕਮਿਸ਼ਨ ਨੇ ਜਾਣ ਬੁੱਝ ਕੇ ਨਹੀਂ ਦਿੱਤੇ। ਤੇ ਇੱਕ ਹੋਰ ਗੱਲ ਜ਼ੀਰੋ ਬਾਰੇ ਉਹਨਾਂ ਨੇ ਦੱਸਿਆ ਵੀ ਘਰ ਨੰਬਰ ਜ਼ੀਰੋ, ਘਰ ਨੰਬਰ ਜ਼ੀਰੋ ਬਾਰੇ ਇਹ ਤਾਂ ਕਿਤੇ ਕੋਈ ਗੱਲ ਮੰਨ ਸਕਦਾ ਹੈ ਵੀ ਜਿਹੜੇ ਬੰਦੇ ਜਿੱਥੇ ਘਰਾਂ ਦੇ ਨੰਬਰ ਨਹੀਂ ਲੱਗੇ ਮਿਊਨਿਸਪੈਲਿਟੀ ਦੇ ਵਿੱਚ ਜਾਂ ਨਜਾਇਜ਼ ਕਲੋਨੀਆਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ, ਉਹਨੂੰ ਜ਼ੀਰੋ ਲਿਖ ਲਿਆ ਹੋਊਗਾ ਸ਼ਾਇਦ ਕਿਤੇ ਗੱਲ। ਉਹ ਕਹਿੰਦੇ ਵੀ ਅਸੀਂ ਤਾਂ ਜਿਹੜੇ ਬੰਦੇ ਆ ਸਿਰਫ ਸ਼ੈਲਟਰਾਂ 'ਚ ਰਹਿੰਦੇ ਆ, ਬੇਘਰੇ ਰਹਿੰਦੇ ਆ, ਗਰੀਬ ਨੇ, ਜਿਨ੍ਹਾਂ ਦੇ ਸਿਰ 'ਤੇ ਛੱਤ ਨਹੀਂ, ਆ ਕੇ ਉੱਥੇ ਸੌਂ ਜਾਂਦੇ ਆ, ਉਹਨਾਂ ਦੇ ਵੀ ਬਣਾਏ ਆ। ਉਹਦੇ 'ਤੇ ਬੜੇ ਸਵਾਲ ਲੋਕਾਂ ਨੇ ਪੁੱਛੇ ਸੋਸ਼ਲ ਮੀਡੀਆ ਦੇ ਉੱਤੇ। ਜਨਾਬ ਇਲੈਕਸ਼ਨ ਕਮਿਸ਼ਨ ਜੀ, ਤੁਸੀਂ ਬਿਹਾਰ 'ਚ ਗਿਆਰਾਂ ਲਿਸਟ ਡਾਕੂਮੈਂਟ ਦੀ ਲਿਸਟ ਦਿੱਤੀ ਹੈ ਵੋਟ ਬਣਾਉਣ ਲਈ, ਉਹਨਾਂ ਦੀਆਂ ਵੋਟਾਂ ਤੁਸੀਂ ਕਿਸ ਆਧਾਰ 'ਤੇ ਬਣਾਉਂਦੇ ਹੋ ਜਿਨ੍ਹਾਂ ਕੋਲ ਕੁਝ ਵੀ ਨਹੀਂ ਗਾ? ਉਹ ਉਹ ਜਰਾ ਇਸ ਗੱਲ ਦਾ ਉਹਨਾਂ ਕੋਲ ਕੋਈ ਜਵਾਬ ਨਹੀਂ। ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਦੀਆਂ ਵੋਟਾਂ ਬਣਨੀਆਂ ਚਾਹੀਦੀਆਂ, ਅਸੀਂ ਕਹਿੰਦੇ ਹਾਂ ਵੀ ਉਹਨਾਂ ਦੀਆਂ ਵੋਟਾਂ ਬਣਨੀਆਂ ਚਾਹੀਦੀਆਂ ਨੇ। ਦੂਜੇ ਪਾਸੇ ਤਾਂ ਤੁਸੀਂ ਆਧਾਰ ਤੱਕ ਨੂੰ ਨਹੀਂ ਮੰਨ ਰਹੇ ਤੇ ਇੱਥੇ ਇਹਨਾਂ ਦੀਆਂ ਵੋਟਾਂ ਫਿਰ ਕਿਵੇਂ ਬਣਾਈਆਂ? ਇਹ ਵੀ ਉਹਨਾਂ ਦੀ ਗੱਲ ਦੇ ਵਿੱਚ ਉਹ ਆਪੇ ਫਸਦੇ ਲੱਗਦੇ ਹੈ। ਸੋ ਇਸ ਤਰ੍ਹਾਂ ਨਾਲ ਜਿਹੜਾ ਹੈਗਾ ਚੋਣ ਕਮਿਸ਼ਨ ਜਿਹੜਾ ਹੈ, ਇੱਕ ਪੂਨਮ ਅਗਰਵਾਲ ਨਾਂ ਦੀ ਪੱਤਰਕਾਰ ਹੈ ਕੁੜੀ ਬਹੁਤ ਬਹਾਦਰ, ਉਸ ਨੇ ਜਿਹੜਾ ਚੋਣ ਬੌਂਡ ਸੀ ਉਹ ਇੱਕ ਖਰੀਦ ਲਏ ਸੀ ਉਹਨਾਂ ਦਿਨਾਂ 'ਚ, ਤੇ ਜਦੋਂ ਚੋਣ ਬੌਂਡ ਦੇ ਗੱਲਾਂ ਆਈਆਂ ਤਾਂ ਉਹਨੇ ਦਿਖਾਇਆ ਵੀ ਮੈਂ ਤਾਂ ਆਹ ਖਰੀਦਿਆ ਸੀ, ਇਸ ਤਰ੍ਹਾਂ ਆਹ ਗੱਲ ਹੈ ਤੇ ਆਹ ਤਰੀਕਾ ਹੈਗਾ ਇੱਕ। ਤੇ ਉਹ ਉਹਦੇ 'ਚ ਉਸ ਪੱਤਰਕਾਰ ਦੇ ਜਿਹੜੇ ਵੀਡੀਓ ਹੈ ਚੱਲ ਰਹੀ, ਉਹਨੇ ਵੀ ਸਵਾਲ ਪੁੱਛੇ ਹੈ ਵੀ ਤੁਸੀਂ ਪੰਜ ਸੌ ਤਰਤਾਲੀ ਸੀਟਾਂ ਜਿਹੜੀਆਂ ਦੀ ਲੋਕ ਸਭਾ ਚੋਣ ਹੋਈ, ਉਹਦੇ 'ਚੋਂ ਇੱਕ ਸੂਰਤ ਦੀ ਸੀਟ ਤਾਂ ਜਿਹੜੀ ਬਿਨਾਂ ਕਿਸੇ ਮੁਕਾਬਲੇ ਤੋਂ ਜਿੱਤੀ ਗਈ, ਚਾਰ ਦੂਜੀਆਂ ਨੇ ਜਿਨ੍ਹਾਂ ਦੇ ਵਿੱਚ ਜਿੰਨੀਆਂ ਵੋਟਾਂ ਪਈਆਂ ਓਨੀਆਂ ਹੀ ਵੋਟਾਂ ਵੋਟ ਜਿਹੜੀਆਂ ਈ ਵੀ ਐਮ ਨੇ ਉਹਨਾਂ ਦੇ ਵਿੱਚੋਂ ਨਿਕਲੀਆਂ। ਪਰ ਕਿਉਂਕਿ ਜਦੋਂ ਉਹਦਾ ਸਾਰਾ ਵਿਸ਼ਲੇਸ਼ਣ ਕਰਦੇ ਹਾਂ ਕਿ ਵੀ ਜਿਹੜੀਆਂ ਤਿੰਨ ਸੌ ਬਾਹਠ ਬਾਹਠ ਸੀਟਾਂ ਨੇ ਲੋਕ ਸਭਾ ਦੀਆਂ, ਉਹਨਾਂ ਦੇ ਵਿੱਚ ਜਿੰਨੀਆਂ ਵੋਟਾਂ ਪਈਆਂ ਸੀ ਉਹਦੇ ਨਾਲੋਂ ਘੱਟ ਗਿਣੀਆਂ ਗਈਆਂ, ਤੇ ਇੱਕ ਸੌ ਛਿਹੱਤਰ ਸੀਟਾਂ ਉਹ ਨੇ ਜਿੱਥੇ ਜਿੰਨੀਆਂ ਵੋਟਾਂ ਪਈਆਂ ਸੀ ਉਹਦੇ ਨਾਲੋਂ ਈ ਵੀ ਐਮ ਚੋਂ ਗਿਣਤੀ ਕਰਨ ਵੇਲੇ ਵੱਧ ਨਿਕਲੀਆਂ ਨੇ। ਇਸ ਗੱਲ ਦਾ ਜਵਾਬ ਅੱਜ ਤੱਕ ਚੋਣ ਕਮਿਸ਼ਨ ਨੇ ਨਹੀਂ ਦਿੱਤਾ। ਕਈ ਲੋਕ ਪੁੱਛਦੇ ਵੀ ਹੈ, ਫੇਰ ਵੀ ਨਹੀਂ ਦਿੱਤਾ। ਇਸ ਕਰਕੇ ਕੱਲ੍ਹ ਵਾਲਾ ਜਿਹੜੀ ਇਲੈਕ ਜਿਹੜੀ ਹੈਗੀ ਹੈ, ਇੱਕ ਹੋਰ ਗੁਹਾ ਠਾਕੁਰਤਾ ਨੇ ਤਾਂ ਇਹ ਵੀ ਪੁੱਛਿਆ ਵੀ ਜਿੰਨੇ ਇਹ ਸਵਾਲ ਉੱਠ ਰਹੇ ਹੈ ਇਹਨਾਂ ਦੇ ਜਵਾਬ ਤੁਸੀਂ ਨਹੀਂ ਦਿੱਤੇ ਮਹਾਰਾਸ਼ਟਰ ਬਾਰੇ, ਉੱਥੋਂ ਦਾ ਮੁੱਖ ਮੰਤਰੀ ਦਵਿੰਦਰ ਫੜਨਵੀਸ ਦਿੰਦਾ। ਤੁਹਾਡੀ ਤੇ ਬੀਜੇਪੀ ਦੀ ਆਪਸ ਦੇ ਵਿੱਚ ਕੀ ਕੀ ਲਾਗਾ ਦੇਗਾ? ਜਿਹੜੇ ਜਵਾਬ ਤੁਹਾਨੂੰ ਦੇਣੇ ਚਾਹੀਦੇ ਹੈ ਤੁਸੀਂ ਨਹੀਂ ਦਿੰਦੇ, ਉਹ ਦਿੰਦੇ ਹੈ। ਇਹਦਾ ਮਤਲਬ ਹੈ ਤੁਹਾਡੇ ਜਿਹੜਾ ਹੈਗਾ ਕੋਈ ਉਹਨਾਂ ਨਾਲ ਮਿਲੀ ਭੁਗਤ ਹੈ। ਸੋ ਇਸ ਕਿਸਮ ਦੀਆਂ ਗੱਲਾਂ ਦੇ ਕੋਈ ਜਵਾਬ ਨਹੀਂ ਆਏ।
ਅਸੀਂ ਸਮਝਦੇ ਹਾਂ ਵੀ ਲੋਕਾਂ ਨੂੰ ਇਹ ਲੜਾਈ ਖੁਦ ਹੀ ਲੜਨੀ ਪੈਣੀ ਹੈ ਤੇ ਇਹ ਲੜਾਈ ਸਾਰੇ ਦੇਸ਼ ਨੂੰ ਲੜਨੀ ਪੈਣੀ ਹੈ, ਕਿਉਂਕਿ ਐਸ ਆਈ ਆਰ ਉਹਨਾਂ ਨੇ ਸਾਰੇ ਦੇਸ਼ 'ਚ ਕਰਾਉਣ ਦਾ ਫੈਸਲਾ ਕੀਤਾ ਹੋਇਆ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਪੰਜਾਬ ਨਾਲ ਸੰਬੰਧਿਤ ਕਰਨੀ ਹੈ। ਬੀਜੇਪੀ ਪੰਜਾਬ ਨੇ ਕੱਲ੍ਹ ਰਾਜਪੁਰੇ ਦੇ ਵਿੱਚ ਇੱਕ ਰੈਲੀ ਕੀਤੀ ਹੈ ਵੀ ਅਸੀਂ ਜਿਹੜਾ ਉਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਉਹ ਖਤਮ ਕਰਾਤੀ, ਆਪਣੇ ਮੋਢੇ ਥੱਪ ਰਹੇ ਹੈ। ਅਸੀਂ ਖੈਰ ਉਹਨਾਂ ਤੇ ਸਾਡੇ ਤਾਂ ਬਹੁਤ ਇਤਰਾਜ਼ ਨੇ, ਪਰ ਚਲੋ ਇਸ ਗੱਲ ਮੇਨ ਇਹ ਨਹੀਂ ਹੈ। ਉੱਥੇ ਬੋਲਦਿਆਂ ਹੋਇਆਂ ਰਵਨੀਤ ਸਿੰਘ ਬਿੱਟੂ ਜਿਹੜੇ ਕੇਂਦਰੀ ਮੰਤਰੀ ਨੇ, ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜਿਹੜੇ ਸਿੱਖ ਈਸਾਈ ਬਣ ਰਹੇ ਹੈ ਜਾਂ ਬਣ ਚੁੱਕੇ ਹੈ, ਉਹਨਾਂ ਨੂੰ ਦੁਬਾਰਾ ਸਿੱਖ ਬਣਾਉਣ ਲਈ ਆਰ ਐਸ ਐਸ ਵੱਡੀ ਪੱਧਰ ਤੇ ਕੰਮ ਕਰੂਗੀ ਤੇ ਆਰ ਐਸ ਐਸ ਨੇ ਆਪਣੇ ਫੰਡਾਂ ਦਾ ਵੱਡਾ ਹਿੱਸਾ ਇਸ ਗੱਲ ਲਈ ਰੱਖਿਆ ਹੋਇਆ। ਇਹ ਬੜੀ ਸਨਸਨੀਖੇਜ ਖਬਰ ਹੈ ਸਾਡੇ ਲਈ ਤਾਂ। ਅੱਜ ਦੀ ਪੰਜਾਬੀ ਟ੍ਰਿਬਿਊਨ ਦੇ ਵਿੱਚ ਵੀ ਸਜੀ ਹੋਈ ਹੈ ਇਹ ਖਬਰ ਪੂਰੀ ਤਰ੍ਹਾਂ ਨਾਲ, ਤੁਸੀਂ ਵੀ ਪੜ੍ਹ ਲਓ। ਤੇ ਪੰਜਾਬ ਦੇ ਲੋਕਾਂ ਦਾ ਤਾਂ ਸਗੋਂ ਇਹ ਇਲਜ਼ਾਮ ਹੈ ਵੀ ਆਰ ਐਸ ਐਸ ਸਿੱਖਾਂ ਦੇ ਮਸਲਿਆਂ 'ਚ ਦਖਲਅੰਦਾਜ਼ੀ ਨਾ ਕਰੇ, ਤੇ ਉਹ ਬਿੱਟੂ ਸਾਹਿਬ ਕਹਿ ਰਿਹਾ ਕਿ ਉਹਨਾਂ ਨੇ ਤਾਂ ਪੂਰਾ ਪਲਾਨ ਬਣਾ ਰੱਖਿਆ। ਕੀ ਪੰਜਾਬ ਦੇ ਵਿੱਚ ਆਰ ਐਸ ਐਸ ਈਸਾਈਆਂ ਨੂੰ ਮੁੜ ਕੇ ਦੁਬਾਰਾ ਸਿੱਖੀ 'ਚ ਲਿਆਉਣ ਲਈ ਉਹੀ ਕੁਛ ਕਰੂ ਜਿਹੜੀ ਉਹ ਛੱਤੀਸਗੜ੍ਹ 'ਚ ਕਰਦੀ ਹੈ, ਜਿਹੜੀ ਉਹ ਝਾਰਖੰਡ 'ਚ ਕਰਦੀ ਹੈ, ਬਿਹਾਰ ਦੇ ਵਿੱਚ ਕਰਦੀ ਹੈ, ਕਈ ਹੋਰ ਸੂਬਿਆਂ ਦੇ ਵਿੱਚ ਕਰਦੀ ਹੈ? ਭੀੜਾਂ ਦੀਆਂ ਭੀੜਾਂ ਜਾਂਦੀਆਂ ਨੇ। ਕੀ ਉਹ ਭੀੜ ਤੰਤਰ ਪੰਜਾਬ ਦੇ ਵਿੱਚ ਵੀ ਲਿਆਂਦਾ ਜਾਊਗਾ ਬਿੱਟੂ ਸਾਹਿਬ? ਤੇ ਪੰਜਾਬ ਦੇ ਲੋਕ ਅਸੀਂ ਪੱਕਾ ਅਸੀਂ ਸਮਝਦੇ ਹਾਂ ਵੀ ਕਿਸੇ ਵੀ ਬੰਦੇ ਦਾ ਜ਼ੋਰ ਜਬਰੀ ਤੌਰ ਤੇ, ਲਾਲਚ ਦੇ ਨਾਲ ਜਾਂ ਡਰਾ ਕੇ ਧਰਮ ਪਰਿਵਰਤਨ ਕਰਨਾ ਬਿਲਕੁਲ ਗਲਤ ਹੈ। ਕੋਈ ਚਾਹੇ ਸਿੱਖਾਂ ਤੋਂ ਈਸਾਈ ਬਣਦਾ, ਚਾਹੇ ਈਸਾਈਆਂ ਤੋਂ ਸਿੱਖ ਬਣਦਾ, ਚਾਹੇ ਮੁਸਲਮਾਨ ਬਣਦਾ, ਚਾਹੇ ਕੋਈ ਹੋਰ ਧਰਮ 'ਚ ਬਣਦਾ, ਅਸੀਂ ਇਸ ਜਿਹੜੀ ਜਬਰੀ ਧਰਮ ਪਰਿਵਰਤਨ ਹੈ ਉਹਦੇ ਵਿਰੁੱਧ ਹਾਂ। ਪਰ ਆਹ ਤਾਂ ਸ਼ਰੇਆਮ ਹੀ ਦੱਸ ਰਹੇ ਆ ਵੀ ਉਹਨਾਂ ਦਾ ਤਾਂ ਤੌਰ ਤਰੀਕਾ ਹੀ ਇਹ ਆਰ ਐਸ ਐਸ ਦਾ ਤੇ ਉਹਦੀਆਂ ਜਥੇਬੰਦੀਆਂ ਦਾ। ਅਗਲੀ ਵਾਰੀ ਗੱਲ ਇਹ ਹੋਈ ਕਿ ਪੰਜਾਬ ਦੇ ਨਾਭੇ ਤਹਿਸੀਲ ਦੇ ਕਾਲਸਣਾ ਪਿੰਡ ਦਾ ਇੱਕ ਅੰਮ੍ਰਿਤਧਾਰੀ ਸਰਪੰਚ ਗੁਰਧਿਆਨ ਸਿੰਘ ਜੀ, ਉਹਨਾਂ ਨੂੰ ਤੇਰਾਂ ਤੋਂ ਸਤਾਰਾਂ ਅਗਸਤ ਤੱਕ ਦਿੱਲੀ ਦੇ ਵਿੱਚ ਸੱਦਿਆ ਮੰਤਰੀ, ਜਲ ਮੰਤਰੀ ਨੇ। ਉਹਨਾਂ ਨੂੰ ਉਸ ਅੱਡ ਅੱਡ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਕਿਉਂਕਿ ਉਹਨਾਂ ਨੇ ਆਪਣੇ ਪਿੰਡ ਦੇ ਵਿੱਚ ਸੀਵਰੇਜ ਦਾ ਟਰੀਟਮੈਂਟ ਪਲਾਂਟ ਲਾਇਆ ਹੋਇਆ ਸੀ, ਕੂੜਾ ਪ੍ਰਬੰਧਨ ਦਾ ਪ੍ਰਬੰਧ ਕੀਤਾ ਹੋਇਆ ਸੀ, ਖੁੱਲ੍ਹੇ 'ਚ ਸ਼ੌਚ ਜਾਣ ਤੋਂ ਲੋਕਾਂ ਦਾ ਪ੍ਰਬੰਧ ਕੀਤਾ ਹੋਇਆ ਸੀ ਵੀ ਨਾ ਜਾਣ, ਤੇ ਇਸ ਵਾਸਤੇ ਉਹਨਾਂ ਨੂੰ ਉੱਥੇ ਸਨਮਾਨ ਮਿਲਿਆ। ਉਹਨਾਂ ਕੋਲ ਸਪੈਸ਼ਲ ਪਾਸ ਸੀ ਵੀ ਉਹ ਪੰਦਰਾਂ ਅਗਸਤ ਦੇ ਵਿੱਚ ਲਾਲ ਕਿਲ੍ਹੇ ਦੇ ਪ੍ਰੋਗਰਾਮ ਨੂੰ ਵੀ ਦੇਖਣਗੇ। ਸਾਰੇ ਦੇਸ਼ 'ਚੋਂ ਅਜਿਹੇ ਸੌ ਸਰਪੰਚ ਸੱਦੇ ਹੋਏ ਸੀਗੇ। ਜਦੋਂ ਉਹ ਲਾਲ ਕਿਲ੍ਹੇ ਦੇ ਗੇਟ ਨੰਬਰ ਪੰਜ ਤੇ ਜਾਂਦੇ ਹੈ ਤਾਂ ਉਹਨਾਂ ਨੂੰ ਪੁਲਿਸ ਵਾਲੇ ਰੋਕਦੇ ਆ ਵੀ ਨਹੀਂ, ਤੁਹਾਨੂੰ ਗਾਤਰੇ ਸਮੇਤ ਤਾਂ ਨਹੀਂ ਜਾਣ ਦਿੱਤਾ ਜਾ ਸਕਦਾ। ਉਹ ਦੱਸਦੇ ਆ ਵੀ ਮੈਨੂੰ ਤਾਂ ਪਾਸ ਹੈ, ਉਹ ਕਿਸੇ ਸੀਨੀਅਰ ਬੰਦੇ ਨੂੰ ਕਰਦੇ ਆ, ਉਹ ਗਾਹਾਂ ਫੋਨ ਫਾਨ ਕਰਦੇ ਆ ਤੇ ਅਲਟੀਮੇਟਲੀ ਉਹਨਾਂ ਨੂੰ ਵਾਪਸ ਕਰ ਦਿੱਤਾ ਜਾਂਦਾ ਹੈ, ਉੱਥੇ ਜਾਣ ਨਹੀਂ ਦਿੱਤਾ ਜਾਂਦਾ।
ਇਹ ਇੱਕ ਬਹੁਤ ਵੱਡਾ ਸਵਾਲ ਹੈ। ਦੋਸਤੋ, ਸਾਡਾ ਦੇਸ਼ ਬਹੁ ਰੰਗਾ ਦੇਸ਼ ਹੈ। ਅੱਡ ਅੱਡ ਜਾਤਾਂ, ਧਰਮਾਂ, ਫਿਰਕਿਆਂ ਦੇ ਲੋਕ ਨੇ, ਅੱਡ ਅੱਡ ਵਿਸ਼ਵਾਸਾਂ ਦੇ ਲੋਕ ਨੇ। ਹਰ ਇੱਕ ਨੂੰ ਆਪਣੇ ਵਿਸ਼ਵਾਸ ਅਨੁਸਾਰ ਆਪਣੀਆਂ ਗੱਲਾਂ ਧਾਰਨ ਦਾ ਅਧਿਕਾਰ ਹੈ। ਤੇ ਅਸੀਂ ਸਮਝਦੇ ਹਾਂ ਵੀ ਇਹ ਹੁਣੀ ਥੋੜ੍ਹੇ ਕੁ ਦਮੇ ਸਮੇਂ ਦੇ ਵਿੱਚ ਦੂਜੀ ਘਟਨਾ ਵਾਪਰ ਗਈ। ਤਰਨਤਾਰਨ ਜ਼ਿਲ੍ਹੇ ਦੇ ਫੈਲੋਕੇ ਪਿੰਡ ਦੀ ਕੁੜੀ ਗੁਰਪ੍ਰੀਤ ਕੌਰ ਜੈਪੁਰ ਦੇ ਵਿੱਚ ਜੁਡੀਸ਼ੀਅਲ ਸਰਵਿਸ ਐਗਜ਼ਾਮ ਦੇਣ ਗਈ ਸੀਗੀ, ਉਹਨੂੰ ਵੀ ਗਾਤਰੇ ਕਰਕੇ ਵਾਪਸ ਮੋੜਤਾ ਸੀ, ਪੇਪਰ ਨਹੀਂ ਸੀ ਦੇਣ ਦਿੱਤਾ। ਚਾਹੇ ਰਾਜਸਥਾਨ ਨੇ ਬਾਅਦ ਦੇ ਵਿੱਚ ਉਹਦੀ ਮਾਫੀ ਮੰਗ ਲਈ, ਪਰ ਉਹ ਕੁੜੀ ਨੂੰ ਅਜੇ ਤੱਕ ਵੀ ਦੁਬਾਰਾ ਪੇਪਰ ਦੇਣ ਲਈ ਵੀ ਤੂੰ ਦੁਬਾਰਾ ਦੇ ਦੇ, ਚੱਲ ਤੈਨੂੰ ਚਾਂਸ ਦੇ ਦਿੰਦੇ ਹਾਂ, ਇਹ ਨਹੀਂ ਹੋਇਆ ਹਾਲੇ ਤੱਕ। ਸੋ ਇਹ ਗੱਲ ਜਿਹੜੀ ਹੈ, ਜਿੱਥੇ ਬਿੱਟੂ ਸਾਹਿਬ ਦੀ ਗੱਲ ਹੈ ਤੇ ਉੱਥੇ ਆਹ ਗੱਲ, ਦੋਨਾਂ ਗੱਲਾਂ ਨੂੰ ਇਕੱਲਾ ਜੋੜ ਕੇ ਦੇਖੋ ਦੋਸਤੋ, ਪੰਜਾਬ ਜਿਹੜਾ ਹੈ ਉਹ ਬਹੁਤ ਵੱਡੀਆਂ ਸੰਘੀ ਸਾਜ਼ਿਸ਼ਾਂ ਦਾ ਸ਼ਿਕਾਰ ਹੋਣ ਵਾਲਾ ਹੈਗਾ। ਸੋ ਇੱਕ ਬੰਨੇ ਇਸ ਤਰ੍ਹਾਂ ਦੀਆਂ ਗੱਲਾਂ ਨੇ ਨਿਰਾਦਰ ਵਾਲੀਆਂ, ਦੂਜੇ ਬੰਨੇ ਉਹ ਨੇ ਭੜਕਾਉਣ ਵਾਲੀਆਂ। ਸੋ ਇਹਨਾਂ ਨੂੰ ਜੋੜ ਕੇ ਦੇਖੋ, ਸਾਨੂੰ ਬਹੁਤ ਸੁਚੇਤ ਹੋ ਕੇ ਰਹਿਣ ਦੀ ਲੋੜ ਹੈ। ਪੰਜਾਬ ਜਿਹੜਾ ਗੁਲਦਸਤਾ ਹੈ, ਜਿਹਦੇ 'ਚ ਹਿੰਦੂ ਬਹੁਤ ਵੱਡੀ ਗਿਣਤੀ 'ਚ ਰਹਿੰਦੇ ਆ, ਅਮਨ ਸ਼ਾਂਤੀ ਨਾਲ ਰਹਿੰਦੇ ਆ, ਸਿੱਖ ਬਹੁਤ ਵਧੀਆ ਗਿਣਤੀ 'ਚ ਰਹਿੰਦੇ ਆ, ਕੋਈ ਕਿਸੇ ਨੂੰ ਕੁਛ ਨਹੀਂ ਕਹਿੰਦੇ। ਹੁਣ ਕੋਈ ਸਮਾਂ ਸੀ ਬੜਾ ਮਾੜਾ, ਤੇ ਬਾਕੀ ਜਿਹੜੇ ਮੁਸਲਮਾਨ ਹੈ, ਈਸਾਈ ਨੇ, ਉਹ ਆਪਣੇ ਆਪਣੇ ਢੰਗ ਨਾਲ ਰਹਿੰਦੇ ਆ। ਸੋ ਇਸ ਕਰਕੇ ਇਸ ਅਮਨ ਸ਼ਾਂਤੀ ਨੂੰ ਅੱਗ ਲਾਉਣ ਦੇ ਲਈ ਤੇ ਵਿੰਗੇ ਤਰੀਕਿਆਂ ਨਾਲ ਬੀਜੇਪੀ ਸਰਕ ਪੰਜਾਬ ਤੇ ਕਾਬਜ਼ ਹੋਣ ਲਈ ਪੱਬਾਂ ਭਾਰ ਹੋਈ ਹੋਈ ਹੈ, ਆਪਾਂ ਨੂੰ ਰੋਕਣ ਦੀ ਲੋੜ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।